ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ Chardi Kalah 'ਚ ਹੋਣਗੇ। ਟਾਮੀ ਟਾਮੀ ਜਿੱਦਾਂ ਇੱਥੇ ਹੁਣ ਕਣਕ ਦੀ ਵਾਢੀ ਚੱਲ ਰਹੀ ਆ, ਵੀ ਇੱਥੇ ਜਿੱਦਾਂ ਹੈ ਨਾ ਠੰਡ ਕਰਕੇ ਥੋੜ੍ਹੀ ਕਣਕ ਲੇਟ ਹੁੰਦੀ ਆ, ਉਹਦੇ ਕਰਕੇ ਫਿਰ ਜਿੱਦਾਂ ਜਿਹਨਾਂ ਦੇ ਪਸ਼ੂ ਪਸ਼ੂ ਜ਼ਿਆਦਾ ਰੱਖੇ ਕਰਕੇ ਆ, ਉਹ ਇੱਦਾਂ ਵੱਢ ਕੇ, ਇੱਕ ਇੱਥੇ ਹੈ ਨਾ ਜਿੱਦਾਂ ਕਣਕ ਥੱਲਿਓਂ ਪੂਰਾ ਫੁੱਲ ਕਟਰ ਸੱਟ ਕੇ ਵੱਢਦੇ ਆ, ਆਪਣੇ ਵਾਂਗੂ ਨਹੀਂ ਵੀ ਜਿੱਦਾਂ ਉੱਤੋਂ। ਤੇ ਇਹ ਇੱਦਾਂ ਵੱਢ ਕੇ ਆ ਦੇਖੋ ਪੂਰੇ, ਤੇ ਹੁਣ ਇਹਨਾਂ ਨੇ ਯਾਨੀ ਕਿ ਇੱਦਾਂ ਇੱਕ ਤਾਂ ਨਾਲੇ ਉਹਦੀ ਸਾਈਡ ਚੇਂਜ ਹੋਈ ਜਾਣੀ ਤੇ ਇੱਕ ਨਾਲੇ ਦੂਰ ਦੂਰ ਲਾਈਨਾਂ ਦੀ ਦੋਵਾਂ ਦੀਆਂ ਦੋ ਲਾਈਨਾਂ ਬਣਾ ਕੇ ਇੱਦਾਂ, ਤੇ ਇਹਨਾਂ ਨੇ ਬਾਅਦ ਦੇ ਵਿੱਚ ਇਹਦੇ ਇੱਦਾਂ ਰੋਲ ਕਰਕੇ ਇਹਦੇ ਬਿੰਨੇ ਜਿਹੇ ਬਣਾ ਕੇ ਇੱਦਾਂ ਲੈ ਜਾਣੇ ਤੇ ਉਹ ਫਿਰ ਕੁਤਰ ਕੁਤਰ ਕੇ ਇੱਦਾਂ ਪਸ਼ੂਆਂ ਮੂਹਰੇ ਮਸ਼ੀਨ ਜਿਹੀ 'ਚ ਸੱਟ ਕੇ ਆਪਣੇ ਆਪ ਹੀ ਜਿੱਦਾਂ ਉਹ ਫਿਰ ਖਿਲਾਰਦੇ ਰਹਿੰਦੇ ਆ। ਇਹ ਕਣਕ ਜਿੰਨੀ ਵੀ ਜਿੱਦਾਂ ਹੁਣ ਵੱਢੀ ਆ, ਇਹ ਥੱਲਿਓਂ ਕਟਰ ਰੱਖ ਕੇ ਸੱਟ ਕੇ ਵੱਢੀ ਆ। ਤੇ ਆਹ ਹੁਣ ਜਿੱਦਾਂ ਮਸ਼ੀਨ ਨੇ ਜਿੱਦਾਂ ਵੱਢ ਕੇ ਤੇ ਇਹਨੂੰ ਇੱਦਾਂ ਇਹ ਨਾਲੇ ਸਾਈਡ ਚੇਂਜ ਕਰੀ ਜਾਂਦੀ, ਹਵਾ ਲੱਗ ਜਾਂਦੀ ਆ, ਤੇ ਦੂਜਾ ਨੰਬਰ ਇਹ ਆ ਵੀ ਫਿਰ ਲਾਈਨਾਂ ਬਣ ਜਾਂਦੀਆਂ ਐਨ। ਬਾਅਦ ਦੇ ਵਿੱਚ ਫਿਰ ਉਹ ਦੂਜੇ Tractor ਮਗਰ ਮਸ਼ੀਨ ਪਾ ਕੇ ਲਿਆ ਕੇ ਤੇ ਐਨ ਇਹਦੇ ਵੱਡੇ-ਵੱਡੇ ਬਿੰਨੇ ਬਣਾ ਕੇ ਉੱਤੋਂ ਕਵਰ ਕਰਕੇ ਜਿੱਦਾਂ ਇਹਨੂੰ ਸੱਟ ਦਿੰਦੇ ਆ ਵਿੱਚ, ਫਿਰ ਚੱਕ ਕੇ ਦੂਏ ਨਾਲ ਲੈ ਜਾਂਦੇ ਆ। ਤੇ ਆਹ ਦੇਖੋ ਜਿੱਦਾਂ ਐਨ ਨਾਲੇ ਥੱਲੇ ਫੁੱਲ ਸਫਾਈ ਹੋ ਜਾਂਦੀ ਆ, ਤੇ ਉਦੋਂ ਬਾਅਦ 'ਚ ਫਿਰ ਇਹ ਇੱਦਾਂ ਹੀ ਤਵੀਆਂ ਨਾਲ ਵਾਹ ਦਿੰਦੇ ਆ, ਕਈ ਵਾਰੀ ਪਲੌ ਵੀ ਚਲਾ ਦਿੰਦੇ ਆ। ਤੇ ਫਿਰ ਗਾਹਾਂ ਇਹਨਾਂ ਨੇ ਜਿੱਦਾਂ ਸਬਜ਼ੀ ਲਾਉਣੀ ਜਾਂ ਕੋਈ ਕੁਛ ਵੀ ਆ, ਇੱਥੇ ਹੁਣ ਜਿੱਦਾਂ ਆਹ ਕਹਿ ਲਈਏ ਵੀ ਸਬਜ਼ੀ ਦਾ ਵੀ ਇਸ ਟਾਈਮ ਪੂਰਾ ਮੌਸਮ ਚੱਲ ਰਿਹਾ ਹੈ, ਕਿਉਂਕਿ ਇੱਥੇ ਸਿਆਲਾਂ ਦੇ ਵਿੱਚ ਬਹੁਤ ਚੀਜ਼ਾਂ ਖੱਤੇ ਖਾਲੀ ਜਿੱਦਾਂ ਰਹਿੰਦੇ ਆ, ਨਾ ਤਾਂ ਕੋਈ ਸਬਜ਼ੀ ਵਗੈਰਾ ਹੁੰਦੀ ਬਾਹਲੀ। ਇੱਥੇ ਅਪ੍ਰੈਲ ਮਈ ਦੇ ਵਿੱਚ ਜਾ ਕੇ ਜਿੱਦਾਂ ਮੱਕੀ ਦੀ ਬਿਜਾਈ ਸ਼ੁਰੂ ਹੁੰਦੀ, ਜਿੱਦਾਂ ਸਿਆਲਾਂ ਨੂੰ ਤਾਂ ਫਿਰ ਖੱਤੇ ਮੋਸਟ ਆਫ ਖਾਲੀ ਪਏ ਰਹਿੰਦੇ। ਪਏ ਰਹਿੰਦੇ ਆ। ਤੇ ਜੋ ਵੀ ਹੁਣ ਜਿੱਦਾਂ ਇਹਨਾਂ ਨੇ ਰੱਖਣਾ ਕਰਨਾ ਆ, ਜਿੱਦਾਂ ਹੁਣ ਆਹ ਦੇਖ ਲਓ, ਆਹ ਵੱਢ ਕੇ ਕੁਤਰ ਕੇ ਨੇ ਇੱਦਾਂ ਸਿੱਟਿਆ ਆ। ਤੇ ਇਹਦੀ ਹੁਣ ਜਿੱਦਾਂ ਕਹਿ ਲਈਏ ਇਹਨੂੰ ਰੋਲਣ ਡਏ ਆ, ਜਿੱਦਾਂ ਇੱਥੇ ਮਸ਼ੀਨਾਂ ਕਹਿ ਲਈਏ ਵੀ ਐਗਰੀਕਲਚਰ 'ਚ ਜਿੱਦਾਂ ਬਹੁਤ ਜ਼ਿਆਦਾ ਇੱਥੇ ਮਸ਼ੀਨਰੀ ਕੰਮ ਆ। ਆਹ ਦੇਖੋ ਹੁਣ ਉਹ ਜਿੱਦਾਂ ਜਿੱਧਰ ਜਿੱਧਰ ਉਹ ਫਿਰੀ ਜਾਂਦੀ, ਉਹ ਥੱਲੇ ਹਰਾ ਆ ਤੇ ਉਹਦੀ ਸਾਈਡ ਚੇਂਜ ਕਰੀ ਜਾਂਦੇ ਆ, ਤੇ ਉਦੋਂ ਬਾਅਦ 'ਚ ਫਿਰ ਇਹਨਾਂ ਨੇ ਇੱਦਾਂ ਇਹਦੀਆਂ ਲਾਈਨਾਂ ਲਾ ਦੇਣੀਆਂ। ਮਸ਼ੀਨਰੀ ਜਿੱਦਾਂ ਕਹਿ ਲਈਏ ਵੀ ਚੱਲਦਾ ਸਾਰਾ ਕੁਛ। ਉਹਦੀਆਂ ਸਾਈਡਾਂ ਚੇਂਜ ਕਰਕੇ ਉਹਦੇ ਬਾਅਦ 'ਚ ਲਾਈਨਾਂ ਬਣਾ ਕੇ, ਆਹ ਦੇਖੋ ਇੱਧਰ ਵੀ ਵੱਢਿਆ ਪਿਆ ਇਹਨੂੰ ਸਾਰੇ ਨੂੰ, ਫਿਰ ਇਹਨਾਂ ਨੇ ਫਿਰ ਇਕੱਠੇ ਕਰਕੇ ਇਹਦੇ ਵੀ ਇੱਦਾਂ ਬਿੰਨੇ ਬਣਾ ਕੇ ਲੈ ਜਾਣੇ ਆ। ਤੇ ਇੱਥੇ ਹੁਣ ਇੱਕ ਹੋਰ ਬਹੁਤ ਆ ਮਿੱਤਰੋ ਵੀ ਜਿਹੜਾ ਇੱਥੇ ਨਹਿਰਾਂ ਹੈ ਨਾ, ਜਿੱਦਾਂ ਆਪਣੇ ਜਿੱਦਾਂ ਕਹਿ ਲਈਏ ਵੀ ਧਰਤੀ ਦੇ ਉੱਪਰਲੇ ਲੈਵਲ 'ਤੇ ਬੰਨ੍ਹ ਬਣਾ ਕੇ ਇੱਥੇ ਡਾਊਨ ਆ ਦੇਖੋ, ਪਰ ਜਿਹੜੇ ਖੱਤੇ ਫਿਰ ਜਿੱਦਾਂ ਉੱਚੇ ਆ ਉਹਨਾਂ ਨੂੰ ਇਹਨਾਂ ਨੂੰ ਇੱਦਾਂ ਟੁੱਲੂ ਪੰਪ ਲਾ ਕੇ ਜਿੱਦਾਂ ਕਹਿ ਲਈਏ Tractor ਮਗਰ ਪੱਖੇ ਵੱਡੇ ਲਾਏ ਆ, 2, 1.5 1.5, 2-2 ਫੁੱਟ ਦਾ ਮਤਲਬ ਕਿ ਚੌੜਾ ਪੈਪ ਆ, ਇੰਨਾ ਪਾਣੀ ਯਾਨੀ ਕਿ ਸੱਟਦਾ ਜਿੱਦਾਂ ਆਪਣੇ ਚਾਰ ਪੰਜ ਮੋਟਰਾਂ ਚੱਲਦੀਆਂ ਹੁੰਦੀਆਂ। ਆ ਦੇਖੋ ਤਕਰੀਬਨ ਜਿੰਨੀ ਵੀ ਹੁਣ ਉੱਚੇ ਖੱਤੇ ਮੱਕੀਆਂ 'ਚ ਸਾਰਿਆਂ 'ਤੇ ਇੱਦਾਂ Tractor ਖੜ੍ਹੇ ਆ ਤੇ ਉਹ ਪਾਣੀ ਚੱਕ ਚੱਕ ਕੇ ਸਿੱਟੀ ਜਾਂਦੇ ਆ ਖੱਤੇ 'ਚ। ਤੇ ਜਿਹੜੇ ਨਹਿਰ ਦੇ ਯਾਨੀ ਕਿ ਨੱਕਿਆਂ ਦੇ ਲੈਵਲ 'ਚ ਆਉਂਦੇ ਆ, ਉੱਥੇ ਨੱਕੇ ਆ, ਨਹੀਂ ਤਾਂ ਦੇਖੋ ਕਿੱਡਾ ਪੈਪ ਆ, ਮੇਰੇ ਹਿਸਾਬ ਨਾਲ ਹੋਣਾ ਹੀ ਆ 15, 16, 18 ਇੰਚ ਦਾ, ਤੇ ਇਹਨੇ ਕਿੰਨਾ ਪਾਣੀ ਫਿਰ ਭਰ ਕੇ ਜਾਣਾ ਆ। ਫਿਰ ਆਪੇ ਨਾ ਕੋਈ ਵੱਟ ਨਾ ਬੰਨਾ। ਫਿਰ ਆਹ ਦੇਖੋ ਆਹ ਵੀ ਲੈ ਕੇ ਹੁਣ ਚੱਲੇ ਆ ਐਨ ਜੁਗਾੜ ਕੇ ਤਾਂ ਕਹਿ ਲਈਏ ਵੀ ਆਪਣੇ ਸਰੀਰ ਨੂੰ ਕਹੀਆਂ ਨਾਲ ਦੂਆ ਲੈ ਕੇ ਜਾਈਦੇ ਆ ਤੇ ਇਹ ਇੱਦਾਂ ਟਰੈਕਟਰਾਂ ਮਗਰ ਆਹੀ ਪਾ ਕੇ ਲੈ ਕੇ ਜਾਂਦੇ ਆ। ਫਿਰ ਇਹਨਾਂ ਨੇ ਸਪਰੇਅ ਕਰਨੀ ਆ। ਆਹ ਹੁਣ ਪੰਪ ਨਾਲ ਪਾਣੀ ਨਾਲ ਭਰ ਕੇ ਨਾਲ ਹੀ ਸਪਰੇਅ ਕਰੀ ਜਾਂਦੇ ਆ ਤੇ ਨਾਲ ਹੀ ਜਿੱਦਾਂ ਕਹਿ ਲਈਏ ਵੀ ਨਹਿਰ 'ਚੋਂ ਉਹ ਖਿੱਚ ਕੇ ਪਾਣੀ ਲਾਈ ਜਾਂਦੇ ਆ। ਇੱਦਾਂ ਨਹਿਰਾਂ ਹੁਣ ਯਾਨੀ ਕਿ ਪੂਰੀਆਂ ਭਰੀਆਂ ਹੁੰਦੀਆਂ ਇੱਥੇ, ਕੋਈ ਛੋਟੀ ਆ, ਕੋਈ ਵੱਡੀ ਆ। ਇੱਥੇ ਜਿੰਨਾ ਚਿਰ ਹੁਣ ਯਾਨੀ ਕਿ ਮੱਕੀ ਦੀ ਸਿੰਚਾਈ, ਜਿੱਦਾਂ ਆਪਣੇ ਆਲੂਆਂ ਦਾ ਸਿਆਲ ਨੂੰ ਕਹਿ ਲਈਏ ਬਿਜਲੀ ਕਈਆਂ ਨੇ ਸਪੈਸ਼ਲ ਕਰਾਈ ਹੁੰਦੀ, ਇੱਥੇ ਵੀ ਹੁਣ ਸਾਰਾ ਇੱਦਾਂ ਚੱਲੀ ਜਾਣਾ। ਦੇਖੋ, ਮੀਂਹ ਪੈਣ ਦੇ ਨਾਲ ਇੱਕ ਜਿੱਦਾਂ ਥੋੜ੍ਹਾ ਜਿਹਾ ਕਰਕੰਡ ਟਾਈਪ ਜਿਹਾ ਹੋ ਗਿਆ ਤੇ ਇੱਕ ਆਹ ਦੇਖੋ ਜਿਹੜੇ ਇਹਨਾਂ ਦੇ ਕੋਲ ਇੰਪਲੀਮੈਂਟ ਆ, ਇੱਧਰ ਸਪਰੇਅ ਕਰਨ ਡਏ ਆ, ਨਾਲੇ ਦੁਪਹਿਰ ਦੇ 2-2:30 ਵਜੇ ਆ। ਤੇ ਇੱਧਰ ਦੇਖੋ ਜਵਾਨ ਫੇਰਨ ਡਿਆ ਆ, ਉਹ ਮਗਰ ਇੰਪਲੀਮੈਂਟ ਦਾ ਉੱਦਾਂ ਕਹੀਏ ਹੋਰ ਵੀ ਇੱਥੇ ਤਕਨੀਕਾਂ ਜਿਹੀਆਂ ਆ, ਉਹ ਇੱਦਾਂ ਤਵਿਆਂ ਵਾਂਗੂ ਆ ਦੇਖੋ ਘੁੰਮਦੇ ਆ। ਉੱਪਰ ਲੱਗਾ ਹੈ ਜੈਕ ਤੇ ਉਹਦੇ ਨਾਲ ਫਿਰ ਇੱਦਾਂ ਫੋਲਡ ਵੀ ਹੋ ਜਾਂਦੇ, ਇਕੱਠੇ ਵੀ ਹੋ ਜਾਂਦੇ ਆ। ਤੇ ਉਹ ਇੱਦਾਂ ਹੁਣ ਆਹ ਦੇਖੋ ਜਿੱਦਾਂ ਆਪਣੇ ਕਹਿ ਲਈਏ ਵੀ ਕਮਾਦੀ 'ਚ ਜਾਂ ਮੱਕੀ 'ਚ ਮਿੱਟੀ ਚੜ੍ਹਾਉਂਦੇ ਆ, ਇੱਦਾਂ ਇਹ ਛੇਕ ਸਿਆੜ ਲੈ ਕੇ ਜਾਂਦਾ ਆ ਤੇ ਉਹਨੂੰ ਇੱਦਾਂ ਹੀ ਹੁਣ ਫੇਰ ਦੇ ਇੱਧਰ ਨੂੰ ਇਹਨੇ ਲੈ ਜਾਣਾ, ਉੱਧਰੋਂ ਬਾਅਦ 'ਚ ਜਦੋਂ ਸਿਰੇ 'ਤੇ ਫੇਰ ਹੋ ਗਿਆ, ਫਿਰ ਉੱਧਰੋਂ ਇਹਨੂੰ ਲੈ ਜਾਣਾ। ਇੱਕ ਤਾਂ ਮੀਂਹ ਦੇ ਨਾਲ ਜਿੱਦਾਂ ਤਹਿ ਜਿਹੀ ਬੱਝ ਗਈ ਆ, ਦੂਜਾ ਨੰਬਰ ਇਹ ਆ ਵੀ ਜਿੱਦਾਂ ਕਹਿ ਲਈਏ ਇੱਕ ਗੋਡੀ ਜਿਹੀ ਹੋ ਗਈ ਆ। ਹੁਣ ਜਦੋਂ ਹਵਾ ਹੁਵਾ ਲੱਗ ਕੇ ਇਹਨੂੰ ਜੋ ਵੀ ਕੱਖ ਕਾਂ ਦਾ ਸਾਰਾ ਕੁਛ ਯਾਨੀ ਕਿ ਸੁੱਕ ਕਰ ਜਾਣਾ। ਦੇਖੋ ਇੱਦਾਂ ਤਵੇ ਨੂੰ ਦਾਤੀਆਂ ਜਿਹੀਆਂ ਲੱਗੀਆਂ ਆ, ਦੇਖੋ ਉਹ ਜਦੋਂ ਉੱਤੇ ਇੱਦਾਂ ਰੱਖਦੇ ਆ ਤੇ ਆਪਣੇ ਆਪ ਹੀ ਉਹ ਇੱਦਾਂ ਘੁੰਮੀ ਜਾਂਦੀ ਇੱਦਾਂ। ਆਪਣੇ ਹੁਣ ਮੋਸਟ ਆਫ ਰੂਟਾ ਵੀ ਸੁਪਰ ਸੀਡਰਾਂ ਨੂੰ ਪਿੱਛੇ ਤਵੇ ਜਿਹੇ ਆਉਂਦੇ ਆ, ਇਹਨੂੰ ਇੱਦਾਂ ਸਾਈਡਾਂ ਨੂੰ ਕੱਟ ਲਾਏ ਆ ਦਾਤੀ ਵਾਂਗੂ ਤੇ ਉਹਦੇ ਨਾਲ ਐਨ ਯਾਨੀ ਕਿ ਉਹ ਮੱਕੀ ਦਾ ਸਿਆੜ ਗੱਭੇ ਛੱਡੀ ਜਾਣਾ, ਬਾਕੀ ਸਾਰੀ ਉਹਨੇ ਇੱਦਾਂ ਗੋਡੀ ਕਰੀ ਜਾਣੀ ਆ। ਦੇਖੋ ਇੱਦਾਂ ਲੈ ਕੇ ਜਾਂਦਾ ਐਨ। ਤੇ ਆਹ ਸਿਆੜ ਦੇਖੋ ਤੁਸੀਂ ਬਾਕੀ ਕਿੱਦਾਂ ਐਨ ਯਾਨੀ ਕਿ ਹੁਣ ਇਹਦਾ ਰਾਹ 'ਤੇ ਵੀ ਜਦੋਂ ਲੈ ਕੇ ਜਾਣਾ ਤੇ ਫੋਲਡ ਹੋ ਜਾਂਦੇ ਛੋਟੇ। ਇੱਕ ਇੱਥੇ ਇਹੀ ਚੀਜ਼ਾਂ ਨੂੰ ਬਹੁਤ ਇਹਨਾਂ ਨੇ